ਮੋਕੋ ਮਿਲਿਓ RAM Snehi, ਮੋਕੋ ਮਿਲਿਓ
RAM Snehi.
ਜਹ ਮਿਲਿਐ ਦੇਹ ਸੁਦੇਹੀ, ਜਹ ਮਿਲਿਐ ਦੇਹ ਸੁਦੇਹੀ। ਅਣ ਮੜਿਆ ਮੰਦਲ ਬਾਜੈ, ਬਿਨ ਸਾਵਨ ਕੰਨ ਹਰ। ਅਣ ਮੜਿਆ ਮੰਦਲ ਬਾਜੈ, ਬਿਨ ਸਾਵਨ ਕੰਨ ਹਰ। ਇਹਨਾਂ ਗੱਲਾਂ ਤੋਂ ਗੱਲ ਇਹ ਸਮਝ ਆਉਂਦੀ ਹੈ ਕਿ ਅਸੀਂ ਜਦੋਂ ਤੱਕ ਆਪਣੇ ਜੀਵਨ ਵਿੱਚ ਧਰਮ ਦੀ ਗਹਿਰਾਈ ਵਿੱਚ ਉਤਰ ਕੇ ਧਰਮ ਚੋਂ ਇਹ ਨਹੀਂ ਨਾ ਸਿੱਖਦੇ ਕਿ ਮੈਨੂੰ ਬਣਨਾ ਕੀ ਹੈ, ਤਾਂ ਤੱਕ ਸਾਡੀ ਜੀਵਨ ਵਿੱਚ ਕੋਈ ਚੇਂਜ ਨਹੀਂ ਆਉਂਦੀ। ਔਰ ਜੋ ਅਸੀਂ ਬਣੇ ਹੋਏ ਹਾਂ, ਉਹਨੂੰ ਅਸੀਂ ਪਰਫੈਕਟ ਸਮਝਦੇ ਹਾਂ ਔਰ ਅਸੀਂ ਦੁਨੀਆ ਨੂੰ ਚੰਗੇ ਲੱਗ ਨਹੀਂ ਰਹੇ ਹਾਂ। ਸੋ ਅੱਜ ਦੇ ਸ਼ਬਦ ਦਾ ਰਹਾਉ, ਮੋਕੋ ਮਿਲਿਓ RAM Snehi, ਜਹ ਮਿਲਿਆ ਦੇਹ ਸੁਦੇਹੀ, ਇਹ ਸ਼ਬਦ ਦਾ ਰਹਾਉ ਹੈ। ਇਹ ਮੇਰੀ ਅਵਸਥਾ ਬਣ ਗਈ ਕਿ ਸੁਦੇਹੀ ਬਣ ਗਈ। ਉਹਨੂੰ ਕਹਿੰਦੇ ਨੇ ਭੈ ਕੇ ਚਰਨ ਕਰ ਭਾਵ ਕੇ ਲੋਇਣ ਸੁਰਤ ਕਰੇ, ਜਾਂ ਕਹਿੰਦੇ ਨੇ ਅੱਖੀ ਬਾਝੋਂ ਵੇਖਣਾ, ਬਿਨਾਂ ਅੱਖਾਂ ਤੋਂ ਦੇਖ ਲੈਣਾ, ਅੱਖੀ ਬਾਝੋਂ ਵੇਖਣਾ, ਵਿਣ ਕੰਨਾਂ ਸੁਣਨਾ, ਬਗੈਰ ਕੰਨਾਂ ਤੋਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਵਿਣ ਹੱਥਾਂ ਕਰਨਾ, ਜੀਭੈ ਬਾਝੋਂ ਬੋਲਣਾ, ਇਉਂ ਜੀਵਤ ਮਰਨਾ। ਇੰਜ gurbani ਜੀਵਤ ਮਰਨਾ ਸਿਖਾਉਂਦੀ ਹੈ। ਜੀਂਦੇ ਜੀ ਮਰ ਗਏ। ਕਿਸ ਪਾਸੋਂ? ਆਪਣੇ ਔਗੁਣਾਂ ਵੱਲੋਂ, ਆਪਣੀਆਂ ਬੈਡ ਹੈਬਿਟਸ ਵੱਲੋਂ। ਔਰ ਬੈਡ ਹੈਬਿਟਸ ਕੀ ਨੇ? Not only ਕਾਮ, ਕ੍ਰੋਧ, ਲੋਭ, ਹੰਕਾਰ। ਬੈਡ ਹੈਬਿਟਸ ਨੇ ਮੈਂ ਨਫ਼ਰਤ ਕਰਦਾ ਹਾਂ, ਮੈਂ ਈਰਖਾ ਕਰਦਾ ਹਾਂ, ਮੈਂ ਤੇਰ ਮੇਰ ਕਰਦਾ ਹਾਂ, ਮੈਂ ਵਿਤਕਰਾ ਕਰਦਾ ਹਾਂ, ਮੈਨੂੰ ਬੈਰੀ ਬਿਗਾਨਾ ਵਾਲੀ ਆਦਤ ਹੈ, ਮੈਂ ਕਿਸੇ ਨਾਲ ਦੁਸ਼ਮਣੀ ਪਾ ਲਵਾਂ, ਸਾਰੀ ਉਮਰ ਉਹ ਜਸਟੀਫਿਕੇਸ਼ਨ ਦਿੰਦਾ ਰਵੇ, ਮੈਂ ਉਹਨੂੰ ਮਾਫ ਨਹੀਂ ਕਰਦਾ, ਮਾਫੀਆਂ ਮੰਗਦਾ ਰਵੇ, ਮੈਂ ਮਾਫ ਨਹੀਂ ਕਰਦਾ। ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਮੇਰੀ ਦੇਹ ਨੂੰ ਸੁਦੇਹੀ ਨਹੀਂ ਬਣਨ ਦਿੰਦੀਆਂ, ਦੁਰਲਭ ਦੇਹ ਨਹੀਂ ਬਣਨ ਦਿੰਦੀਆਂ। ਸੋ ਸ਼ਬਦ ਦਾ ਰਹਾਉ। ਪਰ ਜਦੋਂ ਬਣ ਜਾਂਦੀ ਹੈ, ਉਹਨੂੰ ਕਹਿੰਦੇ ਨੇ ਸੰਤੋਖੀ ਹੋ ਗਿਆ।
ਜਦੋਂ ਸੰਤੋਖੀ ਹੋ ਜਾਂਦੇ ਹਾਂ ਤਾਂ ਸੰਤੋਖ ਦੀ ਨਿਸ਼ਾਨੀ ਕੀ ਹੁੰਦੀ ਹੈ? ਸੰਤੋਖ ਦੀ ਨਿਸ਼ਾਨੀ ਹੁੰਦੀ ਹੈ, ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤੀ ਰਾਜਾ, ਦੁੱਖ ਵਿੱਚ ਸੁਖ ਮਨਾਈ। ਸਾਡੇ ਮਾਂ ਪਿਓ ਦੀ ਆਦਤ ਦੇਖੋ, ਲਾਈਟ ਚਲੀ ਗਈ, ਬੱਚਾ ਡਿਸਟਰਬ ਹੋ ਗਿਆ, ਹਾਏ ਮੰਮੀ ਲਾਈਟ ਚਲੀ ਗਈ ਹੈ, ਗਰਮੀ ਬਹੁਤ ਹੈ, ਮੰਮੀ ਪੱਖਾ ਲੈ ਕੇ ਅਖਬਾਰ ਲੈ ਕੇ ਝੋਲਣਾ ਸ਼ੁਰੂ ਕਰ ਦਿੰਦੀ ਹੈ। ਉਹ ਸੰਤੋਖੀ ਹੈ, ਉਹਨੂੰ ਪਤਾ ਹੈ ਲਾਈਟ ਆ ਜਾਏਗੀ, पंखा भी चल जाएगा, ਲਾਈਟ ਆ ਜਾਏਗੀ, ਕੂਲਰ ਵੀ ਚੱਲ ਜਾਏਗਾ, ਲਾਈਟ ਆ ਜਾਏਗੀ, ਏਅਰ ਕੰਡੀਸ਼ਨਰ ਵੀ ਚੱਲ ਜਾਏਗਾ, ਮੇਰੇ को भी ठंडक ਮਿਲੇਗੀ। ਲੇਕਿਨ at present she is in Santokh. State of mind ਕੀ ਹੈ? ਕੰਟੈਂਟਮੈਂਟ। ਅਗਰ ਲਾਈਟ ਨਹੀਂ ਹੈ, ਡਿਸਟਰਬ ਨਹੀਂ ਹੋਈ। ਬੱਚਾ ਡਿਸਟਰਬ ਹੋ ਗਿਆ, बच्चे के पास संतोख नहीं है, ਮੰਮੀ ਕੇ ਪਾਸ ਸੰਤੋਖ ਹੈ। ਮੈਂ ਛੋਟੇ ਛੋਟੇ ਐਗਜ਼ਾਮਪਲ ਨਾਲ ਦਿੰਦਾ ਤਾਂ ਕਿ ਸਾਨੂੰ ਪੰਕਤੀਆਂ ਸਮਝ ਆਉਂਦੀਆਂ ਜਾਣ, ਟਰਮਸ ਸਮਝ ਆਉਂਦੀਆਂ ਜਾਣ। ਸੰਤੋਖ ਹੁੰਦਾ, ਹੁੰਦੇ ਤਾਣ ਜੋ ਰਹਿ ਨਿਤਾਣਾ, ਹੁੰਦੇ ਮਾਣ ਜੋ ਰਹਿ ਨਿਮਾਣਾ। ਤੁਹਾਡੇ ਕੋਲ ਸਭ ਕੁਝ ਹੋਵੇ ਲੇਕਿਨ ਤੁਸੀਂ ਚੀਜ਼ਾਂ ਤੇ ਡਿਪੈਂਡੈਂਟ ਨਹੀਂ ਹੋ। When you are not dependent on materialistic world, then you are Prahlad. At that time you are not Harnakash ਦਾ ਪੁੱਤਰ, ਤੁਸੀਂ ਪ੍ਰਹਲਾਦ ਹੋ ਗੁਰਬਾਣੀਆਂ ਦੀਆਂ ਟਰਮਸ ਦੇ ਮੁਤਾਬਕ। ਸੋ ਸੰਤੋਖ ਜਦੋਂ ਹੋ ਜਾਂਦਾ ਹੈ ਨਾ, ਤਾਂ ਮੰਮੀ ਰੋਟੀ ਪਕਾਉਂਦੀ ਹੈ, ਅਸੀਂ ਪਿਆਰ ਨਾਲ ਖਾਂਦੇ ਹਾਂ। ਉਸ ਵੇਲੇ ਨਹੀਂ ਕਹਿੰਦੇ क्या बनाया है, मेरे को अच्छा नहीं लगता, मैं तो बाहर से मंगाऊंगा या मैं बाहर से ही खा के आया करूंगा, तुम हर रोज घिया टिंडा तोरी चढ़ा देते हो, मेरी मन मर्जी का नहीं चढ़ाते। ਕੀ ਹੈ? ਸੰਤੋਖ ਨਹੀਂ ਹੈ। ਜੀਵਨ ਵਿੱਚ ਸੁੱਖ ਨਹੀਂ ਆਂਦਾ। ਸੋ ਮਨ ਉੱਤੇ ਜਦੋਂ ਚਮੜਾ ਨਹੀਂ ਮੜਿਆ ਗਿਆ ਤਾਂ ਵੀ ਮਨ ਚੋਂ ਸਾਜ਼, ਆਵਾਜ਼, ਮਿਊਜ਼ਿਕ ਨਿਕਲਦਾ ਹੈ। ਕਿ ਮਨ ਧੁਨ ਮੈਂ ਧਿਆਨ ਟਿਊਨਡ ਰਹਿੰਦਾ ਹੈ। ਮੇਰੀ ਮਰਜ਼ੀ ਕੇ ਮੁਤਾਬਕ ਸਭ ਕੁਝ ਨਹੀਂ ਹੁਆ ਤਾਂ ਡਿਸਟਰਬ ਹੋ ਜਾਂਦਾ ਹੈ। ਮੇਰੀ ਮਰਜ਼ੀ ਕੇ ਮੁਤਾਬਕ ਹੋਇਆ ਕਰੇ, ਅੱਛਾ, ਪਰ ਜੇ ਅਣ ਮੜਿਆ, ਮੜਿਆ ਕੀ ਹੁੰਦਾ? ਇਹ ਤਬਲਾ ਹੈ, ਇਹਦੇ ਉੱਤੇ ਹੈ, ਇਹ ਚਮੜਾ ਮੜਿਆ ਹੋਇਆ ਹੈ, ਇਹਦੇ ਉੱਤੇ ਲਗਾਇਆ ਹੋਇਆ ਹੈ, ਇਹਦੀ ਤਾਂ ਆਵਾਜ਼ ਆਏਗੀ। ਪਰ ਜੇ ਚਮੜਾ ਨਾ ਲੱਗਾ ਹੋਇਆ, ਆਵਾਜ਼ ਨਹੀਂ ਆਏਗੀ। ਅੱਜ ਨਾਮਦੇਵ ਜੀ ਸਾਨੂੰ ਸਪਿਰਚੁਅਲ ਅਵਸਥਾ ਦੀ ਆਦਤ ਸਿਖਾ ਰਹੇ ਨੇ, ਮੇਰਾ ਮਨ ਦੇ ਉੱਤੇ ਚਮੜਾ ਨਹੀਂ ਲਗਾਇਆ ਹੋਇਆ।
ਅਬ ਮੋਹਿ ਨਾਚਨੋ ਨਾ ਆਵੈ, ਅਬ ਮੋਹਿ ਨਾਚਨੋ ਨਾ ਆਵੈ, ਮੇਰਾ ਮਨ ਮੰਦਲੀਆ ਨਾ ਬਜਾਵੈ, ਮੇਰਾ ਮਨ ਮੰਦਰੀਆ ਨਾ ਬਜਾਵੇ। ਅਬ ਮੋਹਿ ਨਾਚਨੋ ਨਾ ਆਵੈ, ਅਬ ਮੋਹਿ ਨਾਚਨੋ ਨਾ। ਹੁਣ ਮੈਂ ਕਾਮ, ਕ੍ਰੋਧ, ਲੋਭ, ਹੰਕਾਰ, ਨਫ਼ਰਤ ਔਰ ਅਨੇਕਾਂ ਨੈਗੇਟਿਵਸ ਦੀ ਤਾਲ ਤੇ ਨਹੀਂ ਨੱਚਦਾ। ਮਨ ਟਿਊਨਡ ਹੋ ਗਿਆ। ਜਦੋਂ ਮਨ ਟਿਊਨਡ ਹੋ ਜਾਏ ਨਾ, ਉਹਨੂੰ ਕਹਿੰਦੇ ਨੇ ਨਾਚ ਰੇ ਮਨ ਗੁਰ ਕੇ ਆਗੈ। ਮੈਨੂੰ ਇਹ ਲੱਗਦਾ ਇਹ ਸਵਾਲ ਹੈ ਹੀ ਤਾਂ ਜਦੋਂ ਸਤਿਗੁਰੂ ਨੇ ਮਿਲਿਆ ਨਹੀਂ, ਮਨ ਉਹਨੇ ਜਦੋਂ ਟਿਊਨਡ ਨਹੀਂ ਹੈ, ਮਨ ਜਦੋਂ ਸਤਿਗੁਰ ਦੀ ਤਾਲ ਤੇ ਨੱਚਣਾ ਨਹੀਂ ਜਾਣਦਾ। ਸਤਿਗੁਰ ਦੀ ਤਾਲ ਤੇ ਨੱਚਣ ਦਾ ਮਤਲਬ ਨਹੀਂ ਹੁੰਦਾ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਆ ਕੇ ਨੱਚਣਾ ਸ਼ੁਰੂ ਕਰ ਦਿਓ, ਇਹਨੂੰ ਨਹੀਂ ਕਹਿੰਦੇ ਨੇ। ਸਤਿਗੁਰ ਦੀ ਤਾਲ ਤੇ ਨੱਚਣ ਦਾ ਮਤਲਬ ਹੈ ਮੈਂ ਕਾਮ, ਕ੍ਰੋਧ, ਲੋਭ, ਹੰਕਾਰ, ਆਸ਼ਾ, ਤ੍ਰਿਸ਼ਨਾ, ਨਿੰਦਾ, ਚੁਗਲੀ, ਈਵਲਸ ਕੀ ਤਾਲ ਪੇ ਨਹੀਂ ਨਾਚਤਾ ਅਬ। अच्छा, किस पे नाचता हूँ? गुरु की बताई हुई बात पर नाचता हूँ। ਗੁਰੂ ਕੀ ਸਿਖਾਉਂਦਾ ਹੈ? ਗੁਰੂ ਕਹਿੰਦਾ ਸਹਿਜ ਚ ਆ ਜਾ, ਗੁਰੂ ਕਹਿੰਦਾ ਨਮਰਤਾ ਚ ਆ ਜਾ, ਗੁਰੂ ਕਹਿੰਦਾ ਨਫ਼ਰਤ ਨਾ ਕਰਿਆ ਕਰ, ਗੁਰੂ ਕਹਿੰਦਾ ਈਰਖਾ ਨਾ ਕਰਿਆ ਕਰ, ਗੁਰੂ ਕਹਿੰਦਾ ਇਕੁਐਲਿਟੀ ਕਰਿਆ ਕਰ। ਇਹਨੂੰ ਗੁਰੂ ਦੀ ਤਾਲ ਤੇ ਨੱਚਣਾ ਕਹਿੰਦੇ ਨੇ। ਫਿਜ਼ੀਕਲ ਡਾਂਸ ਦੀ ਗੱਲ ਨਹੀਂ ਚੱਲ ਰਹੀ। ਸੋ ਮਨ ਉੱਤੇ ਚਮੜਾ ਨਹੀਂ ਹੈ ਤਾਂ ਵੀ ਮੇਰਾ ਮਨ ਟਿਊਨਡ ਹੈ ਸਤਿਗੁਰ ਦੀ ਮੱਤ ਨਾਲ। ਮੇਰਾ ਮਨ ਹੁਣ ਦੁਨਿਆਵੀ ਤਾਲ ਦਾ ਚਮੜਾ ਬਣਾਇਆ ਹੋਇਆ ਵਾਲਾ ਤਬਲਾ ਨਹੀਂ ਵਜਾਉਂਦਾ। ਅਣਮੜਿਆ ਮੰਦਲ ਬਾਜੈ। It is very simply possible. ਕਦੋਂ? ਜਦੋਂ ਅਸੀਂ ਆਪਣੇ ਅਵਗੁਣ ਛੋੜਦੇ ਹਾਂ। ਬਿਨ ਸਾਵਣ ਘਰ ਹਰ ਗਾਜੈ। ਸਾਧ ਸੰਗਤ ਜੀ, ਇੱਕ ਤਾਂ 12 ਮਹੀਨੇ 'ਚ ਸਾਵਨ ਆਉਂਦਾ ਹੈ, 2 ਮਹੀਨੇ ਦਾ ਸਾਵਨ ਔਰ ਭਾਦੋਂ, ਔਰ ਉਹਦੇ 'ਚ ਬਾਰਿਸ਼ ਹੁੰਦੀ ਹੈ, ਸਾਨੂੰ ਸਾਰਿਆਂ ਨੂੰ ਪਤਾ ਹੈ। ਪਰ gurbani ਬਾਹਰਲੇ ਸੀਜ਼ਨ ਨੂੰ ਨਹੀਂ ਮੰਨਦੀ। ਬਾਹਰਲੇ ਸੀਜ਼ਨ ਦਾ ਮਨ ਉੱਤੇ ਕੋਈ ਅਸਰ ਨਹੀਂ ਹੁੰਦਾ ਅਕੋਰਡਿੰਗ ਟੂ gurbani. ਬਾਣੀ ਕਹਿੰਦੀ ਹੈ, ਇਸ ਮਨ ਕੋ ਬਸੰਤ ਕੀ ਲਗੈ ਨ ਸੋਏ। ਇਸ ਮਨ ਕੋ ਬਸੰਤ ਕੀ ਲਗੈ ਨ ਸੋਏ। ਇਹ ਮਨ ਜਲਿਆ ਦੂਜੈ ਦੋਏ, ਇਹ ਮਨ ਜਲਿਆ ਦੂਜੈ ਦੋਏ। ਇਸ ਮਨ ਕੋ ਬਸੰਤ ਕੀ ਲਗੈ ਨ ਸੋਏ। ਬਾਹਰ ਬਸੰਤ ਸਪ੍ਰਿੰਗਸ ਦਾ ਮੌਸਮ ਆਉਂਦਾ ਹੈ, ਪਰ ਮੈਨੂੰ ਪਤਾ ਹੀ ਲੱਗਦਾ ਮੇਰੇ ਮਨ ਨੂੰ, ਕਿਉਂਕਿ ਮੇਰਾ ਮਨ ਦੂਸਰਿਆਂ ਨੂੰ ਦੇਖ ਕੇ ਸੜਦਾ ਹੈ। ਇਹਦਾ ਮਤਲਬ ਸਾਲਾ ਖਤਮ ਕਰ ਲਿਆ ਤਾਂ 12 ਮਹੀਨੇ ਸਾਵਨ ਹੈ। ਕਬੀਰ ਐਸਾ ਬੀਜ ਬੋਏ ਜੋ 12 ਮਾਸ ਫਲੰਤ। ਇਹ ਮਨ ਦੀ ਅਵਸਥਾ ਹੈ, ਅੰਦਰ ਦੀ ਗੱਲ ਚੱਲ ਰਹੀ ਹੈ। ਕਾਸ਼ ਗੁਰਦੁਆਰਿਆਂ ਵਿੱਚ ਜਿਹੜੇ ਪ੍ਰੋਗਰਾਮ ਹੋਣ, ਉਹਨਾਂ 'ਚ gurbani ਪੜ੍ਹ ਕੇ ਸਾਨੂੰ ਸਾਡੀ ਅੰਦਰ ਦੀ ਅਵਸਥਾ ਠੀਕ ਕੀਤੀ ਜਾਏ। ਤਾਂ ਜਦੋਂ ਅੰਦਰ ਦਾ ਸਾਵਨ ਹੋ ਜਾਂਦਾ ਹੈ, ਉਸ ਵੇਲੇ ਅਸੀਂ ਸ਼ਬਦ ਪੜ੍ਹਦੇ ਹਾਂ, ਬਰਸੈ ਮੇਘ ਸਖੀ ਘਰ ਪਾਹਨ ਆਏ। ਅੰਦਰ ਇੱਛਾ ਪੈਦਾ ਹੋ ਜਾਂਦੀ ਹੈ ਔਰ ਮਨ ਅੰਦਰ ਰੱਬ ਜੀ ਵਸੇ ਹੋਏ ਮਹਿਸੂਸ ਹੋ ਜਾਂਦੇ ਨੇ ਜਦੋਂ ਮਨ ਘਰ ਆ ਜਾਂਦਾ ਹੈ। ਸੋ ਅਣਮਣਿਆ ਮੰਦਲ ਬਾਜੈ, ਬਿਨ ਸਾਵਨ ਘਨ ਹਰ ਗਾਜੈ। ਮੇਰੇ ਅੰਦਰ ਬਾਦਲ ਗੱਜ ਰਹੇ ਹੈ 12 ਮਹੀਨੇ ਹਰ ਪਲ। I am not waiting for Sawan Bhado only. ਵਰਨਾ ਸਖਤ ਗਰਮੀ ਪੈਂਦੀ ਹੈ ਮਈ, ਜੂਨ, ਜੁਲਾਈ ਵਿੱਚ, ਔਰ ਉਸ ਗਰਮੀ ਤੋਂ ਬਾਅਦ ਲੋਕਾਂ ਨੂੰ ਰਾਹਤ ਦੀ ਸਾਂਸ ਮਿਲਦੀ ਹੈ ਕਿ ਬਾਰਿਸ਼ ਆਈ, ਬਾਦਲ ਆਏ। ਪਰ ਜਿਹੜੇ ਅੰਦਰੋਂ ਦੁਖੀ ਨੇ, ਜਿਹੜੇ ਨਫ਼ਰਤ ਕਰਦੇ ਨੇ, ਜਿਹੜੇ ਸੜਦੇ ਨੇ, ਉਹਨਾਂ ਵਾਸਤੇ ਬਾਹਰ ਬੱਦਲ ਚੜ੍ਹੇ ਨਾ ਚੜ੍ਹੇ, ਸਾਵਨ ਹਰੇ ਨਾ ਭਾਦੋ ਸੂਕੇ। ਉਹ ਟਿਊਨਡ ਨਹੀਂ ਨੇ। ਕਹਿੰਦੇ ਨੇ ਬਿਨ ਸਾਵਨ ਘਨ ਹਰ ਗਾਜੈ, ਬਾਦਲ ਬਿਨ ਬਰਖਾ ਹੋਈ। ਬਿਨਾਂ ਬੱਦਲਾਂ ਤੋਂ ਮੇਰੇ ਹਿਰਦੇ ਤੇ ਬਾਰਿਸ਼ ਹੋ ਰਹੀ ਹੈ। ਕਿਹਦੀ? ਸਤਿਗੁਰ ਦੀ ਮੱਤ ਦੀ। ਸਤਿਗੁਰ ਬੱਦਲ ਮੇਘ ਕਹਿੰਦੇ ਨੇ ਬਾਣੀ ਅੰਦਰ, ਔਰ ਇਹਦੀ ਬਰਖਾ ਹੋ ਰਹੀ ਹੈ। ਜੋ ਤਤ ਵਿਚਾਰੈ ਕੋਈ। ਲਓ ਜੀ, gurbani ਦਾ ਇੱਕ ਕਨਸੈਪਟ ਆਇਆ। gurbani ਤਤ ਗਿਆਨ ਕਿਹਨੂੰ ਕਹਿੰਦੀ ਹੈ? gurbani ਦਾ ਤਤ ਗਿਆਨ ਹੈ, ਅਸੀਂ ਇਤਨੀ ਦੇਰ ਲਗਾਈ ਸਮਝਣ ਵਾਸਤੇ ਕਿ ਗੁਰੂ ਜੀ ਕੋਲੋਂ ਉਹ ਵਾਲੀ ਗੱਲ ਸਿੱਖਣੀ ਵੇਅਰ I am mistaken. Satguru ji ਮੈਨੂੰ ਸਮਝਾਓ ਮੈਂ ਗਲਤ ਕਿੱਥੇ ਹਾਂ।
ਮੈਂ ਦਿਨ ਵਿੱਚ ਕਿਹੜੀਆਂ ਕਿਹੜੀਆਂ ਗਲਤੀਆਂ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਦਾ ਹਾਂ, ਮੇਰਾ ਉਹ ਦੁੱਖ ਦੂਰ ਕਰ ਦਿਓ। ਜਦੋਂ ਇਹ ਮੰਗ ਕਰਦੇ ਆ ਨਾ, ਮੇਰੀ ਗਲਤੀਆਂ ਕੀ ਨੇ, ਦੁੱਖ ਦੂਰ ਕਰ ਦਿਓ, ਉਹਨੂੰ ਕਹਿੰਦੇ ਨੇ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਔਰ ਉਸ ਸ਼ਬਦ ਦਾ ਰਹਾਉ ਹੈ, ਹਰ ਜਨ ਰਾਖੈ ਗੁਰੂ ਗੋਬਿੰਦ ਕੰਠ ਲਾਏ ਅਵਗੁਣ ਸਭ ਮੇਟੇ। ਅਵਗੁਣ ਦੂਰ ਕਰ ਦਿੰਦੇ ਨੇ। ਇਹ ਹੀ ਮੈਂ ਮੰਗਿਆ ਸੀ, ਮੇਰੇ ਅਵਗੁਣ ਦੂਰ ਕਰ ਦਿਓ। ਸਾਨੂੰ ਸਿਖਾਇਆ ਜੋ ਮੰਗੇ ਠਾਕੁਰ ਦਾ ਮਤਲਬ ਹੁੰਦਾ ਹੈ ਨੌਕਰੀ, ਧੀ ਦਾ ਰਿਸ਼ਤਾ, ਪੈਸਾ, ਪ੍ਰਮੋਸ਼ਨ, ਪੁੱਤਰ। ਲੋਕੀ ਇਹ ਜੋ ਮੰਗੇ ਠਾਕੁਰ ਦੇ ਅਰਥ ਸਮਝਦੇ ਨੇ। ਰਹਾਉ 'ਚ ਕਹਿ ਰਹੇ ਨੇ, ਹਰ ਜਨ ਰਾਖੇ ਗੁਰੂ ਗੋਬਿੰਦ ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ਿੰਦ। ਮੇਰੇ ਤੇ ਦਿਆਲ ਹੋ ਕੇ ਮੇਰੇ ਅਵਗੁਣ ਮਿਟਾ ਦਿੰਦੇ ਨੇ। ਕਿਸ ਤਰ੍ਹਾਂ? ਮਾਈਕਰੋਸਕੋਪ ਲਗਾ ਕੇ, ਕਿਰਪਾ ਕਟਾਖ ਅਵਲੋਕਨ ਕੀਨੋ। ਮਾਈਕਰੋਸਕੋਪ ਅਵਲੋਕਨ ਹੁੰਦਾ ਦੇਖਣਾ, ਬੜੀ ਬਰੀਕੀ ਨਾਲ ਮੇਰੇ ਨਾ ਮਿਸਬਿਹੇਵੀਅਰ ਵਾਲੇ ਸੁਭਾਅ ਨੂੰ ਦੇਖਦੇ ਨੇ ਔਰ ਮੈਨੂੰ ਸਮਝਾਉਂਦੇ ਨੇ ਇਹ ਨਾ ਕਰਿਆ ਕਰ। ਅੱਛਾ, ਮੈਂ ਅੱਗੋਂ ਤੋਂ ਨਹੀਂ ਕਰਾਂਗਾ, ਸੰਵਰ ਗਏ। ਮੇਰਾ ਮਨ ਗੁਰੂ ਦੀ ਗੱਲ ਮੰਨ ਗਿਆ, ਚੇਲਾ ਬਣ ਕੇ। ਇਹਨੂੰ ਅਸੀਂ ਬਾਣੀ ਰਾਹੀਂ ਇਸ ਤਰ੍ਹਾਂ ਸਿੱਖ ਰਹੇ ਹਾਂ। ਬਾਦਲ ਬਿਨ ਬਰਖਾ ਹੋਈ ਜੋ ਤਤ ਵਿਚਾਰੈ ਕੋਈ। ਜਦੋਂ ਕੋਈ ਇਸ ਤੱਤ ਨੂੰ ਵਿਚਾਰਦਾ ਵੀ ਗੁਰੂ ਜੀ ਕੀ ਕਹਿੰਦੇ ਹੋ, ਮੈਨੂੰ ਚੇਂਜ ਕਿਵੇਂ ਹੋਣਾ ਹੈ, ਮੈਨੂੰ ਟਰਾਂਸਫਾਰਮ ਕਿਵੇਂ ਹੋਣਾ ਹੈ, ਮੈਨੂੰ ਸਪਿਰਚੁਅਲ ਅਧਿਆਤਮਕ ਰੂਹਾਨੀਅਤ ਵਾਲਾ ਇਨਸਾਨ ਕਿਵੇਂ ਬਣਨਾ ਹੈ, ਮੋਰੈਲਿਟੀ ਵਾਲਾ, ਆਈਡੀਅਲਸ ਵਾਲਾ ਇਨਸਾਨ ਮੈਨੂੰ ਕਿਵੇਂ ਬਣਨਾ ਹੈ। ਮੋਕੋ ਮਿਲਿਓ ਰਾਮ ਸਨੇਹੀ ਜੈ ਮਿਲਿਆ ਦੇਹ ਸੁਦੇਹੀ ਰਹਾਉ। ਮਿਲ ਪਾਰਸ ਕੰਚਨ ਹੁਆ। ਸਾਡੇ ਅੰਦਰ ਰੱਬ ਜੀ ਰਹਿੰਦੇ ਨੇ, ਉਹਨੂੰ ਕਹਿੰਦੇ ਨੇ ਨਾਨਕ ਲਿਖਿਆ ਨਾਲ, ਅੰਦਰ ਰੱਬ ਜੀ ਵਸਦੇ ਨੇ, ਉਹਨੂੰ ਪਾਰਸ ਕਹਿੰਦੇ ਨੇ। ਉਹਦੇ ਨਾਲ ਮੇਰਾ ਮਨ ਰਲ ਕੇ ਕੰਚਨ ਹੋ ਗਿਆ, ਸੋਨਾ ਹੋ ਗਿਆ। ਪਾਰਸ ਕੇ ਸਾਥ ਟੱਚ ਕਰੋ तो सोना बन जाता है। ਇਹ ਧਾਰਮਿਕ ਦੁਨੀਆ ਵਿੱਚ ਇੱਕ ਪ੍ਰਤੀਕ ਵਰਤਿਆ ਹੋਇਆ ਹੈ, ਵਰਨਾ ਕੋਈ ਐਸਾ ਮੈਟਲ ਨਹੀਂ ਹੈ उसको एक लोहे से टच करो और वो सोना बन जाएगा, ਸਿਰਫ ਇੱਕ ਪ੍ਰਤੀਕ ਹੈ। ਸਤਿਗੁਰ ਪਾਰਸ ਹੈ, ਉਹਨੂੰ ਟੱਚ ਕਰਨ ਸਾਰ ਮੇਰਾ ਜਿਹੜਾ ਲੋਹਾ ਸੀ ਉਹ ਸੋਨਾ ਬਣ ਗਿਆ। ਸੋਨਾ ਬਣਨ ਦਾ ਮਤਲਬ ਕੀ ਹੁੰਦਾ ਹੈ? ਅਕੋਰਡਿੰਗ ਟੂ gurbani ਸੋਨਾ ਬਣਨ ਦਾ ਮਤਲਬ ਹੁੰਦਾ ਹੈ ਖੋਟ ਨਿਕਲ ਗਈ, ਅਵਗੁਣ ਚਲੇ ਗਏ, ਡੈਫੀਸ਼ੀਐਂਸੀਜ਼ ਘਟ ਗਈਆਂ। ਔਰ ਕੈਨੇਡਾ ਇੱਕ ਬੰਦੇ ਨੇ ਮੈਨੂੰ ਕਾਲ ਕਰਕੇ ਦੱਸਿਆ, ਤੁਹਾਡਾ 3 ਘੰਟੇ ਦਾ ਪ੍ਰੋਗਰਾਮ ਸੀ, ਮੈਂ ਲਗਾਤਾਰ ਸਾਹਮਣੇ ਪਿਲਰ ਤੇ ਖੜਾ ਹੋ ਕੇ ਸੁਣ ਰਿਹਾ ਸੀ। ਮੈਂ ਵੀ ਨੋਟਿਸ ਕੀਤਾ ਕਿ ਉਹ ਵਿਚਕਾਰੋਂ ਉਹ ਸੱਜਣ ਗਾਇਬ ਹੋ ਗਏ। ਉਹਨਾਂ ਨੇ ਬਾਅਦ ਵਿੱਚ ਮੈਨੂੰ ਦੱਸਿਆ, ਮੈਂ ਵਿੱਚੋਂ ਬਾਹਰ ਗਿਆ ਸੀ, ਬਾਹਰ ਜਾ ਕੇ ਮੈਂ ਆਪਣੀ ਵਾਈਫ ਨੂੰ ਕਾਲ ਕੀਤੀ ਸੀ ਔਰ ਪ੍ਰੋਗਰਾਮ ਸੁਣਨ ਤੋਂ ਬਾਅਦ ਪ੍ਰੋਗਰਾਮ ਦੇ ਦੌਰਾਨ ਮੈਂ ਉਸ ਨੂੰ ਕਿਹਾ, I am sorry, मुझे माफ़ कर दो। ਉਹਨੇ ਵੀ ਕਹਿ ਦਿੱਤਾ ਸੌਰੀ। ਅਸੀਂ 7 ਸਾਲ ਤੋਂ ਡਿਪਾਰਟਡ ਸੀ, ਕੋਰਟ ਕਾ ਕੇਸ ਚੱਲ ਰਹਾ ਥਾ ਤਲਾਕ ਕੇ ਲਿਏ। ਵੀਰ ਜੀ, ਤੁਹਾਡਾ ਪ੍ਰੋਗਰਾਮ ਸੁਣਨ ਤੋਂ ਬਾਅਦ ਮੈਂ ਆਪਣੀ ਵਾਈਫ ਨੂੰ, ਇਤਨੀ ਐਨਰਜੀ ਆ ਗਈ ਮੇਰੇ ਅੰਦਰ, ਕਰੇਜ ਆ ਗਈ ਕਿ ਮੈਂ ਵਾਈਫ ਨੂੰ ਕਿਹਾ, "ਆਮ ਸੌਰੀ।" ਝਗੜਾ ਖਤਮ ਹੋ ਗਿਆ। She said, "Okay, मैं घर आ रही हूँ।" ਕਿਸੇ ਨੇ ਨਨਾਣ ਨੇ ਭਰਜਾਈ ਨੂੰ, ਕਿਸੇ ਨੇ ਦਰਾਣੀ ਨੇ ਜਠਾਣੀ ਨੂੰ, ਪ੍ਰੈਕਟਿਸ ਕਰਨੀ ਸ਼ੁਰੂ ਕੀਤੀ, ਘਰ ਬਦਲ ਗਏ, ਜੀਵਨ ਬਦਲ ਗਿਆ, ਦੇਹ ਸੁਦੇਹੀ ਹੋ ਗਿਆ। ਉਹਨੂੰ ਕਹਿੰਦੇ ਨੇ ਜੋ ਤਤ ਵਿਚਾਰੈ ਕੋਈ ਔਰ ਕੰਚਨ ਬਨ ਗਏ, ਖੋਟ ਨਿਕਲ ਗਈ। ਮੁਖ ਮਨਸ਼ਾ ਰਤਨ ਪਰੋਆ। ਮੇਰੀ ਮਨਸ਼ਾ ਪਤਾ ਕੀ ਹੋ ਗਈ? ਹੁਣ ਮੈਂ ਨਫ਼ਰਤ ਨਹੀਂ ਕਰਦਾ, ਨਿੰਦਾ ਨਹੀਂ ਕਰਦਾ, ਲੈਗ ਪੁਲਿੰਗ ਨਹੀਂ ਕਰਦਾ। ਰਤਨ ਨਿਜ ਭਾਉ ਭਇਆ ਭਰਮ ਭਾਗਾ। ਸੋ ਨਿਜ ਭਾਉ ਭਇਆ ਭਰਮ ਭਾਗਾ, ਮੇਰਾ ਮੁਖ ਔਰ ਮਨਸ਼ਾ ਰਤਨ ਵਰਗੇ ਖਿਆਲ ਸੁਭਾਅ ਬਣ ਗਏ। ਨਿਜ ਭਾਉ, ਅੰਦਰੋਂ ਮੇਰਾ ਆਪਣੀ ਮਨ ਮਰਜ਼ੀ ਵਾਲਾ ਭਰਮ ਚਲਾ ਗਿਆ ਔਰ ਮੈਨੂੰ ਨਿਜ ਭਾਉ ਪ੍ਰਾਪਤ ਹੋ ਗਿਆ ਅੰਦਰ ਦਾ, ਰੱਬ ਜੀ ਦਾ, ਕਿ ਤੂੰ ਕੱਲਾ ਭੁਪਿੰਦਰ ਸਿੰਘ ਨਹੀਂ ਹੈ, ਤੂੰ ਬੜਾ ਫੰਨੇ ਖਾਂ ਨਹੀਂ ਹੈ, ਤੂੰ ਅਫਲਾਤੂਨ ਨਹੀਂ ਹੈ, ਤੂੰ ਪਹਿਲਾ ਇਸ ਧਰਤੀ ਤੇ ਨਹੀਂ ਆਇਆ, ਤੂੰ ਆਖਰੀ ਵੀ ਨਹੀਂ ਆਇਆ। ਅਸੀਂ ਗੁਰੂ ਕੋਲੋਂ ਸਿੱਖਣ ਆਏ ਹਾਂ, ਮੈਨੂੰ ਨਾ ਅਵਗੁਣ ਛੋੜ ਗੁਣਾ ਕੋ ਧਾਵੋ ਵਾਲਾ ਜੀਵਨ ਸਿਖਾਓ, ਮੈਨੂੰ ਸੱਚ ਦੀ ਸੰਗਤ ਦਿਓ, ਮੇਰੀ ਡੈਫੀਸ਼ੀਐਂਸੀਜ਼ ਠੀਕ ਕਰਿਆ ਕਰੋ। ਨਿਜ ਭਾਉ ਭਇਆ ਭਰਮ ਭਾਗਾ, ਗੁਰ ਪੂਛੇ ਮਨ ਪਤਿਆਗਾ। ਮਨ ਖੁਸ਼ ਹੋ ਜਾਂਦਾ ਹੈ, ਮਨ ਪਤਿਆ ਜਾਂਦਾ ਹੈ, ਮਨ ਖੇੜੇ ਵਿੱਚ ਆ ਜਾਂਦਾ ਹੈ, ਹਮੇਸ਼ਾ ਦੀ ਹੈਪੀਨੈਸ ਆ ਜਾਂਦੀ ਹੈ। ਇਹਨੂੰ ਬਲਿਸ ਕਹਿੰਦੇ ਨੇ, ਐਕਸਟੈਸੀ ਕਹਿੰਦੇ ਨੇ, ਵਨਨੈਸ ਵਿਦ ਗੋਡ ਕਹਿੰਦੇ ਨੇ, ਨਾਨਕ ਭਗਤਾ ਸਦਾ ਵਿਗਾਸ ਕਹਿੰਦੇ ਨੇ। ਸਾਡਾ ਤੇ ਵਿਗਾਸ ਕਦੇ ਹੋਇਆ ਹੀ ਨਹੀਂ। ਅਸੀਂ ਜਪਜੀ ਸਾਹਿਬ ਪੜ੍ਹ ਰਹੇ ਹੁੰਦੇ ਹਾਂ, ਨਫ਼ਰਤ ਚੜ੍ਹੀ ਹੁੰਦੀ ਹੈ, ਤਿਊੜੀ ਚੜ੍ਹੀ ਹੁੰਦੀ ਹੈ, ਗੁੱਸੇ ਨਾਲ ਲੋਕਾਂ ਨੂੰ ਦੇਖ ਰਹੇ ਹੁੰਦੇ ਹਾਂ, ਅੰਦਰੋਂ ਬਾਣੀ ਪੜ੍ਹ ਰਹੇ ਹੁੰਦੇ ਹਾਂ। ਅਸੀਂ ਕੀ ਕਰ ਰਹੇ ਹੁੰਦੇ ਹਾਂ? ਸਾਨੂੰ ਵਿਗਾਸ ਤੇ ਕਦੇ ਆਇਆ ਹੀ ਨਹੀਂ। ਸਾਰੇ ਦਿਨ ਵਿੱਚ ਨੋਟਿਸ ਕਰਿਆ ਕਰੀਏ ਅਸੀਂ ਕਦੋਂ ਹੱਸਦੇ ਹਾਂ। ਸਾਰੇ ਦਿਨ ਨੋਟਿਸ ਕਰਿਆ ਕਰੀਏ ਹਮ ਕਬ ਮੁਸਕਰਾਤੇ ਹੈਂ। ਸਾਰਾ ਦਿਨ ਕੋਸ਼ਿਸ਼ ਕਰਿਆ ਕਰੀਏ, ਅੱਜ ਲਿਖਿਆ ਕਰੀਏ ਸ਼ਾਮੀ ਡਾਇਰੀ 'ਚ, ਮੈਂ ਇੱਕ ਰੋਂਦੇ ਬੰਦੇ ਵੱਲ ਦੇਖ ਕੇ ਮੁਸਕਰਾਇਆ। ਮੈਂ ਟਰਾਈ ਕਰਦਾ, ਜਦੋਂ ਰੈੱਡ ਲਾਈਟ ਤੇ ਸਾਡੀ ਕਾਰ ਖੜ੍ਹੀ ਹੁੰਦੀ ਹੈ ਨਾ, ਜਾਂ ਜੇ ਮੈਂ ਪੈਦਲ ਵੀ ਹਾਂ, ਸਾਈਕਲ ਤੇ ਹਾਂ, ਸਕੂਟਰ ਤੇ, ਜੋ ਮਰਜ਼ੀ ਹਾਂ, ਤਾਂ ਜਿਹੜੀ ਆਸ-ਪਾਸ ਬੱਸ ਖੜ੍ਹੀ ਹੈ ਜਾਂ ਦੂਜੀਆਂ ਕਾਰਾਂ ਖੜ੍ਹੀਆਂ, ਉੱਧਰ ਮੈਂ ਦੇਖ ਕੇ ਉਹਨਾਂ ਵੱਲ ਐਸਾ ਸਮਾਈਲ ਪੇਸ਼ ਕਰਦਾ, ਉਹ ਹੱਸ ਪੈਂਦੇ ਨੇ। ਡਰਾਈਵਰ ਵੱਲ ਦੇਖਦਾ, ਉਹ ਹੱਸਣ ਲੱਗ ਪੈਂਦਾ। ਪਰ ਜਿਹੜਾ ਨੈਗੇਟਿਵ ਥਾਟ ਪ੍ਰੋਸੈਸ ਵਿੱਚ ਹੋਏਗਾ, ਉਹ ਸੋਚੇਗਾ ਸਰਦਾਰ ਕਾ ਦਿਮਾਗ ਖਰਾਬ ਹੋ ਗਿਆ, ਐਸੇ ਹੀ ਹੱਸੇ ਜਾ ਰਹਾ ਹੈ। ਸਿੱਖੀਏ ਤਾਂ ਸਹੀ ਕਿ ਮੈਂ ਖਿੜਨਾ ਹੈ। ਮਨ ਖਿੜੇਗਾ ਨਾ, ਮਨ ਖਿੜਿਆ ਹਰਿਆ ਬਾਗ ਬਣੇਗਾ, ਤਬ ਬਾਹਰ ਖੁਸ਼ਬੂ ਵਰਤਾਏਗਾ। ਇਹ 31 ਤਰੀਕ ਦੀ ਤਰ੍ਹਾਂ ਥੱਲੇ ਥੱਲੇ ਉਦਾਸ ਨਹੀਂ ਰਹੇਗਾ, ਇਹ ਖਿੜਿਆ ਖਿੜਿਆ ਰਹੇਗਾ, ਮੱਥੇ ਕੁੱਟੇ ਨਹੀਂ ਰਹਿਣਗੇ।
ਨਿਜ ਭਾਉ ਭਇਆ ਭਰਮ ਭਾਗਾ, ਗੁਰ ਪੂਛੇ ਮਨ ਪਤਿਆਗਾ। ਮਨ ਖੁਸ਼ ਹੋ ਗਿਆ। ਜਲ ਭੀਤਰ ਕੁੰਭ ਸਮਾਨਿਆ। ਹੁਣ ਗੁਰਮਤ ਦਾ ਕਨਸੈਪਟ ਕਲੀਅਰ ਹੋਇਆ ਸ਼ਬਦ ਵਿੱਚੋਂ। ਜਲ ਭੀਤਰ ਕੁੰਭ ਸਮਾਨਿਆ। मेरा घड़ा इंडिविजुअल का है, ये भूपिंदर सिंह का घड़ा, इसमें पानी भरा हुआ है। भूपिंदर सिंह अपने आप को बड़ा समझता है, बड़ा अहंकारी समझता है, डिग्री वाला समझता है, सिविल इंजीनियर समझता है, अपने आप को अमेरिकन समझता है, अपने आप को ब्रांड नेम के कपड़े पाने वाला समझता है, अपने आप को उच्च जात वाला समझता है, अपने आप को ਬੜੇ ਸਾਰੇ ਘਮੰਡ ਰੱਖੇ ਹੋਏ ਨੇ, ਇਹ ਲੇਬਲ ਲਗਾਏ ਹੋਏ ਨੇ। ਇਹ ਮੇਰੇ ਘੜੇ 'ਚ ਪਾਣੀ ਹੈ, ਲੇਕਿਨ ਜੇਕਰ ਮੇਰੇ ਘੜੇ ਨੂੰ ਸਮੁੰਦਰ ਦੇ ਘੜੇ ਵਿੱਚ ਰੱਖ ਦਿੱਤਾ ਜਾਏ, ਸਾਰੇ ਲੋਗੋਂ ਕੇ ਸਮੁੰਦਰ ਮੇਂ ਰੱਖ ਦਿਆ ਜਾਏ, ਤਾਂ ਸਾਰਾ ਪਾਣੀ ਜਦੋਂ ਬਰਾਬਰ ਹੋ ਜਾਂਦਾ ਹੈ, ਤਾਂ ਯਾਰ ਸਾਰੇ ਲੋਗ ਅੱਛੇ हैं, नफरत नहीं करनी चाहिए। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ हैं ਯਾਰ। ਜਦੋਂ ਕੁਦਰਤ ਕੇ ਸਭ ਬੰਦੇ ਨਜ਼ਰ ਆਣਾ ਸ਼ੁਰੂ ਹੋ ਜਾਏ ਨਾ, ਉਹਨੂੰ ਕਹਿੰਦੇ ਨੇ ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਮੈਨੂੰ ਖਿਮਾ ਕਰ ਦੇਣਾ, ਮੈਂ ਗੁਰਦੁਆਰਿਆਂ 'ਚ ਪ੍ਰੈਕਟਿਸ ਦੇਖੀ ਹੋਈ ਹੈ, ਪ੍ਰਬੰਧਕ ਸੇਵਾਦਾਰ ਜੀ ਨਾਲ, ਰਾਗੀ ਸਿੰਘ ਜੀ ਨਾਲ, ਕਥਾਕਾਰ ਜੀ ਨਾਲ, ਗਿਆਨੀ ਜੀ ਦੇ ਨਾਲ, ਗ੍ਰੰਥੀ ਜੀ ਦੇ ਨਾਲ ਮਿਸਬਿਹੇਵ ਕਰਦੇ ਨੇ। ਉਹਨਾਂ ਨੂੰ ਇਸ ਤਰ੍ਹਾਂ ਸਮਝਦੇ ਨੇ, ਹਮ तो यहाँ पर ठेकेदार हैं, हम तो बहुत बड़े ਬੌਸ हैं, ਔਰ ਉਹਨਾਂ ਮਿਸਬਿਹੇਵ ਦੀ ਲੈਂਗੁਏਜ ਯੂਜ਼ ਕਰਦੇ ਨੇ। ਉਹ ਵੀ ਇਨਸਾਨ ਨੇ। ਪਿਆਰ ਨਾਲ ਕਰ ਲਓ, ਭਾਈ ਸਾਹਿਬ ਜੀ ਤੁਹਾਡਾ ਕੀ ਹਾਲ? ਜਲ ਭੀਤਰ ਕੁੰਭ ਸਮਾਨਿਆ, ਇਸ ਸ਼ਬਦ ਦਾ ਕਨਸੈਪਟ ਹੈ ਡੈਪਥ ਅੰਦਰ ਕਿ ਜਦੋਂ ਸਾਰਿਆਂ ਲੋਕਾਂ ਵਿੱਚ ਸਾਨੂੰ ਰੱਬ ਜੀ ਨਜ਼ਰ ਆਣੇ ਸ਼ੁਰੂ ਹੋ ਜਾਂਦੇ ਨੇ, ਆਪਣਾ ਹੰਕਾਰ ਖਤਮ ਹੋ ਜਾਂਦਾ ਹੈ। ਹੰਕਾਰ ਸਾਡਾ ਹੁੰਦਾ ਭਰਮ। ਮਾਧਵੇ ਕਿਆ ਕਹੀਐ ਭਰਮ ਐਸਾ, ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ, ਜੈਸਾ ਮਾਨੀਐ ਹੋਏ ਨਾ ਤੈਸਾ, ਜੈਸਾ ਮਾਨੀਐ ਹੋਏ ਨਾ ਤੈਸਾ, ਹੋਏ ਨਾ ਤੈਸਾ, ਹੋਏ ਨਾ ਤੈਸਾ, ਕਿਆ ਕਹੀਐ ਭਰਮ ਐਸਾ। ਭਰਮ ਹੀ ਹੈ। ਮੈਨੂੰ ਐਵੇਂ ਆਕੜ ਸੀ, ਸ਼ਾਇਦ ਮੈਂ ਹੀ ਭੁਪਿੰਦਰ ਸਿੰਘ ਦੁਨੀਆ 'ਚ ਪਹਿਲਾਂ ਆਇਆ ਔਰ ਆਖਰੀ ਆਇਆ। ਬਸ ਉਹ ਭਰਮ ਗਿਆ, ਸਾਰੇ ਲੋਕਾਂ ਵਿੱਚ ਰੱਬ ਨਜ਼ਰ ਆਉਣਾ ਸ਼ੁਰੂ ਹੋ ਗਿਆ।
ਜਦੋਂ ਤੁਹਾਨੂੰ ਸਾਰਿਆਂ ਲੋਕਾਂ 'ਚੋਂ ਰੱਬ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ ਨਾ, ਤੁਸੀਂ ਆਪਣੇ ਘਰ ਆਏ ਚੌਕੀਦਾਰ, ਰਿਕਸ਼ੇ ਵਾਲਾ, ਨੌਕਰ ਨੂੰ ਟੁੱਟੇ ਹੋਏ ਭੈੜੇ ਜੇ ਗੰਦੇ ਕੱਪ ਵਿੱਚ ਚਾਹ ਨਹੀਂ ਪਿਲਾਓਗੇ। ਆਪਣੇ ਨਾਲ ਕੁਰਸੀ ਤੇ ਬਿਠਾ ਕੇ ਪ੍ਰਾਈਮ ਕੱਪ ਦੇ ਵਿੱਚ, ਜਿਹਦੇ ਵਿੱਚ ਤੁਸੀਂ ਮਾਇਆ ਧਾਰੀਆਂ ਨੂੰ ਚਾਹ ਪਿਲਾਉਂਦੇ ਹੋ, ਬੜੇ ਆਰਾਮ ਨਾਲ ਉਸ ਕਹੋਗੇ, ਭਈਆ ਚਾय ਪੀਓ। ਉਹ ਹੈਰਾਨ ਹੀ ਰਹਿ ਜਾਏਗਾ, ਉਹ ਕੁਰਸੀ ਤੇ ਬੈਠਣ ਨੂੰ ਨਹੀਂ ਤਿਆਰ, ਉਹ ਘਬਰਾ ਜਾਂਦਾ ਹੈ। ਸਾਧ ਸੰਗਤ ਜੀ, ਅਸੀਂ ਇਹ ਪ੍ਰੈਕਟਿਸ ਨਹੀਂ ਕੀਤੀ। ਸਾਨੂੰ ਗੁਰੂ ਨਾਨਕ ਸਾਹਿਬ ਸਿਖਾਉਂਦੇ ਨੇ, ਤੂੰ ਹੰਕਾਰ ਵਿੱਚ ਨਾ ਰੱਖ ਰਿਹਾ ਕਰ। ਕਾਹੇ ਭਈਆ ਫਿਰ ਤੋ ਫੂਲਿਆ ਫੂਲਿਆ, ਕਾਹੇ ਭਈਆ ਫਿਰ ਤੋ ਫੂਲਿਆ ਫੂਲਿਆ, ਫਿਰ ਤੋ ਫੂਲਿਆ ਫੂਲਿਆ। ਬਸ ਬ੍ਰਾਂਡ ਨੇਮ ਦੀ ਗੇਮ ਖਤਮ ਹੋ ਜਾਏਗੀ। ਜਿਨ੍ਹਾਂ ਨੇ ਸਾਦੇ ਕੱਪੜੇ ਪਾਏ ਨੇ ਉਹਨਾਂ ਨਾਲ ਨਫ਼ਰਤ ਖਤਮ ਹੋ ਜਾਏਗੀ। ਜਿਹੜੇ ਮੈਨੂੰ ਪਸੰਦ ਨਹੀਂ ਨੇ, ਚੰਗੇ ਨਹੀਂ ਲੱਗਦੇ, ਉਹਦੇ ਨਾਲ ਹੇਟਰੇਡ ਖਤਮ ਹੋ ਜਾਏਗੀ। ਔਰ ਉਹਨੂੰ ਕਹਿੰਦੇ ਨੇ ਜਲ ਭੀਤਰ ਕੁੰਭ ਸਮਾਨਿਆ, ਸਭ ਰਾਮ ਏਕ ਕਰ ਜਾਣਿਆ। ਮੈਨੂੰ ਸਾਰਿਆਂ ਵਿੱਚ ਰੱਬ ਜੀ ਨਜ਼ਰ ਆਉਂਦੇ ਨੇ। ਜੇ ਇਹ ਪ੍ਰੈਕਟਿਸ ਕਰਨ ਲੱਗ ਪਏ ਤਾਂ ਕੀ ਹੈ, ਅੰਦਰ ਦੇ ਰੱਬ ਨੂੰ ਗੁਰ ਕਹਿੰਦੇ ਨੇ, ਗੁਰ ਚੇਲੇ ਹੈ ਮਨ ਮਾਨਿਆ। ਮੇਰਾ ਮਨ ਚੇਲਾ ਬਣ ਗਿਆ ਔਰ ਇਸਨੇ ਗੁਰੂ ਦੀ ਗੱਲ ਮੰਨ ਕੇ, ਕਹੋ ਕਬੀਰ ਜਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ। ਮਨ ਮਾਨਿਆ ਲੋਕ ਨਾ ਪਤੀਜੈ, ਨਾ ਪਤੀਜੈ ਤੋ ਕਿਆ ਕੀਜੈ। ਫਿਰ ਲੋਕੀ ਪਏ ਕਹਿਣਗੇ ਜਾਂ ਲੋਕੀ ਨਹੀਂ ਮੰਨਣਗੇ, ਲੋਕਾਂ ਦੀ ਭੇਡਾ ਚਾਲ ਛੁੱਟ ਜਾਏਗੀ। ਗੁਰ ਚੇਲੇ ਹੈ ਮਨ ਮਾਨਿਆ, ਜਨ ਨਾਮੈ ਤਤ ਪਛਾਨਿਆ। ਨਾਮਦੇਵ ਜੀ ਕਹਿੰਦੇ ਨੇ ਮੈਨੂੰ ਤਤ ਸਮਝ ਆ ਗਿਆ ਕਿ ਸਭੈ ਘਟ ਰਾਮ ਬੋਲੇ ਦੇਖਿਆ ਕਰ, ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ, ਸਾਰਿਆਂ ਵਿਚਕਾਰ ਰੱਬ ਦੇਖਿਆ ਕਰ। ਔਰ ਬੀਠਲ ਦੇ ਅਰਥ ਮੈਨੂੰ ਦੁਬਾਰਾ ਕਰਨ ਦਾ ਦਿਲ ਕਰ ਰਿਹਾ। ਬੀਠਲ ਦਾ ਮਤਲਬ ਕੀ ਹੁੰਦਾ ਹੈ? ਬੀਠਲ ਦਾ ਮਤਲਬ ਹੁੰਦਾ ਹੈ ਜੋ मूर्ख को भी, बेवकूफ को भी, डमी को भी गले लगा सकता है। ਵਿਸ਼ਠਲ ਤੋਂ ਬਣਿਆ ਬੀਠਲ। ਤੇ ਅਸੀਂ ਲੋਕਾਂ ਨਾਲ ਨਫ਼ਰਤ ਹੀ ਤੇ ਕਰਦੇ ਹਾਂ। ਸਾਰਿਆਂ ਨੂੰ ਮੈਂ ਗਲੇ ਲਗਾ ਸਕਦਾ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ ਕਰ ਸਕਦਾ। ਮੇਰੇ ਵਾਸਤੇ ਦੇਸੀ ਪਰਦੇਸੀ ਕੋਈ ਨਹੀਂ ਹੈ, ਨਾ ਕੋ ਵੈਰੀ ਨਹੀਂ ਬਿਗਾਨਾ ਦੀ ਅਵਸਥਾ ਬਣ ਜਾਏ ਤਾਂ ਉਹਨੂੰ ਗੁਰੂ ਪਾਤਸ਼ਾਹ ਜੀਵਨ ਜਾਚ ਨੂੰ ਸਿਖਾ ਕੇ ਸਾਨੂੰ ਕਹਿੰਦੇ ਨੇ, ਨਿਜ ਭਾਉ ਅੰਦਰਲੇ ਨਾਲ ਮਿਲਨ ਹੋ ਗਿਆ, ਭਰਮ ਚਲਾ ਗਿਆ ਤੇ ਗੁਰ ਪੁੱਛੇ ਮਨ ਪਤਿਆਗਾ ਹੋ ਗਿਆ। ਔਰ ਇਸ ਤੋਂ ਬਾਅਦ ਸਮੁੰਦਰ ਪਲੱਸ ਘੜੇ ਦਾ ਪਾਣੀ ਇੱਕਮਿਕ ਹੋ ਗਿਆ, ਓਮਨੀ ਪ੍ਰੈਜ਼ੈਂਸ ਸਾਰਿਆਂ ਵਿੱਚ ਗੁਰੂ ਦੀ ਨਜ਼ਰ ਆਉਣਾ ਸ਼ੁਰੂ ਹੋ ਗਿਆ। ਇਹਨੂੰ ਕਹਿੰਦੇ ਨੇ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਨਿਜ ਘਰ ਦੇ ਗੁਰੂ ਰੱਬ ਨਾਲ ਮਨ ਦਾ ਮੇਲ ਹੋ ਗਿਆ, ਸੁਮਤ ਮਿਲ ਗਈ, ਸਮਝ ਪੈ ਗਈ ਕਿ source of wisdom, godly qualities ਜੇ ਲੈ ਲਵੋ ਤਾਂ ਗੁਰੂ ਪਾਤਸ਼ਾਹ ਜੀ ਸਾਨੂੰ ਆਈਡੀਅਲ ਲਾਈਫ ਸਿਖਾ ਦਿੰਦੇ ਹਨ। ਅੱਜ ਦੇ ਸ਼ਬਦ ਚੋਂ ਪਤਾ ਲੱਗਾ, ਜਦੋਂ ਆਈਡੀਅਲਸ ਨੂੰ ਜੀਂਦਿਆਂ ਇਹਨੂੰ ਤੱਤ ਪਛਾਣਨਾ ਕਹਿੰਦੇ ਨੇ, ਇਹਨੂੰ ਗੁਰਮਤਿ ਦਾ ਤੱਤ ਗਿਆਨ ਕਹਿੰਦੇ ਨੇ। ਆਈਡੀਅਲਸ ਨੂੰ ਜਦੋਂ ਪਛਾਣ ਲੈਂਦੇ ਹਾਂ, ਸਾਡਾ ਜੀਵਨ ਬਦਲ ਜਾਂਦਾ ਹੈ, ਔਰ ਜਦੋਂ ਸਾਡਾ ਜੀਵਨ ਬਦਲ ਜਾਂਦਾ ਹੈ, ਅਸੀਂ ਆਪਣੇ ਬਦਲੇ ਦੂਜਿਆਂ ਨਾਲ ਜੀਣਾ ਸ਼ੁਰੂ ਕਰ ਦਿੰਦੇ ਹਾਂ, ਦੂਜਿਆਂ ਦੇ ਵਾਸਤੇ ਜੀਣਾ ਸ਼ੁਰੂ ਕਰ ਦਿੰਦੇ ਹਾਂ। ਸੋ ਗੁਰੂ ਤੱਤ ਗਿਆਨ ਦੇ ਕੇ ਸਿਖਾਉਂਦਾ ਹੈ how to live for others, how to live selfless life. ਦੂਸਰਿਆਂ ਦਾ ਭਲਾ ਕਿਵੇਂ ਕਰ ਸਕਦੇ ਹਾਂ, ਆਪਣਾ ਵਿਗਾੜ ਕੇ ਵੀ ਦੂਜਿਆਂ ਦਾ ਭਲਾ ਕਿਵੇਂ ਕਰ ਸਕਦੇ ਹਾਂ, ਗੁਰੂ ਸਾਨੂੰ ਇਹ ਸਿਖਾਉਂਦਾ ਹੈ, ਤਾਂ ਸਾਡੀ ਇਹ ਵਾਲੀ ਅਵਸਥਾ ਬਣਦੀ ਹੈ।